ਲੋ ਜੀ ਮੌਸਮ ਵਿਭਾਗ ਨੇ ਨਵੀਂ ਅਪਡੇਟ ਕਰ ਦਿੱਤੀ ਜਾਰੀ ਤੇ ਲੋਕ ਹੁਣ ਕਰ ਲੋ ਤਿਆਰੀਆਂ ਤੇ ਵੱਨ ਲੋ ਆਪਣਾ ਕੀਮਤੀ ਸਮਾਨ ਕਿਉਂਕਿ ਮੀਂਹ ਪੈਣ ਦੇ ਨਾਲ ਕਈ ਸ਼ਹਿਰ ਤਾਂ ਜਲਥਲ ਹੋ ਜਾਂਦੇ ਨੇ ਲੁਧਿਆਣਾ ਦੇ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਭਵਿੱਖਬਾਣੀ ਕੀਤੀ ਹੈ ਕਿ ਹਾਲੇ 2 ਦਿਨ ਹੋਰ ਮੌਸਮ ਖਰਾਬ ਰਹੇਗਾ ਉਹਨਾਂ ਨੇ ਕਿਹਾ ਕਿ ਆਉਣ ਵਾਲੇ ਅਗਲੇ 1-2 ਦਿਨ ਬਰਸਾਤ ਦੇਖ ਨੂੰ ਮਿਲ ਸਕਦੀ ਹੈ ਉਹਨਾਂ ਜ਼ਿਕਰ ਕੀਤਾ ਹੈ ਜੇ 35 ਮਿਲੀਮੀਟਰ ਤੱਕ ਜੇਕਰ بارش ਹੁੰਦੀ ਆ ਤਾਂ ਇਸ ਦਾ ਮਤਲਬ ਹੈ 55 ਤੋਂ 57 ਤੱਕ بارش ਦਾ ਰਿਕਾਰਡ ਦਰਜ ਕੀਤਾ ਜਾ ਸਕਦਾ ਉਹਨਾਂ ਨੇ ਕਿਹਾ ਕਿ ਸਤੰਬਰ ਮਹੀਨੇ ਦੇ ਇਸ ਹਫਤੇ ਦੇ ਵਿੱਚ بارش ਦਾ ਰਿਕਾਰਡ ਵੀ ਕਾਫੀ ਚੰਗਾ ਰਿਹਾ ਹਾਂਜੀ ਜਿਸ ਤਰ੍ਹਾਂ ਆਪਾਂ ਦੇਖਿਆ ਕਿ ਸਤੰਬਰ ਦਾ ਜਿਸ ਤਰ੍ਹਾਂ ਮਹੀਨਾ ਸ਼ੁਰੂ ਹੋਇਆ ਤਾਂ ਕਾਫੀ ਮੌਨਸੂਨ ਦੀ ਜਿਹੜੀ ਪ੍ਰੋਗਰੈਸ ਹੈ ਦੇਖੀ ਗਈ ਹੈ ਜਿਸ ਤਰ੍ਹਾਂ ਅਗਸਤ ਦੇ ਵਿੱਚ ਵੀ ਆਪਾਂ ਦੇਖਿਆ ਕਿ ਹਰ ਹਫਤੇ ਜਿਹੜੀ ਹੈ بارش ਨਾਰਮਲ ਤੋਂ ਜ਼ਿਆਦਾ ਰਹੀ ਹੈ इस तरह ही सपंबर भी हम इस जी नॉर्मल जिमें रेनफॉल हैगी पैंती मिलीमीटर तक होंगी है तो साढ़े को मतलब सतवंजा तक ऑलमोस्ट सतवंजा सतवंजा तक जी बारिश है रिकॉर्ड हो गई है सो फस्ट वीक जो सितंबर का बहुत अच्छा बारिश हिसाब न कि टैंपरेचर भी काफ़ी चेंज देखी गई है जिमें कि टैंपरेचर नीयरअबाउट जोड़ा मैक्सीम टैंपरेचर थर्टी नॉर्मल ही हों थर्ट्री नीयर अबाउट ही चल रहे ਇਸੀ ਤਰ੍ਹਾਂ ਜਿਹੜਾ ਮਿਨਿਮਮ ਟੈਂਪਰੇਚਰ ਹੈ ਉਹ 24 ਦੇ ਨੇੜੇ ਬਹੁਤ ਹੁੰਦਾ ਹੈ ਤੇ 23 24 ਦੇ ਨੇੜੇ ਬਹੁਤ ਹੀ ਚੱਲ ਰਿਹਾ ਸੋ ਜਿਹੜੀਆਂ ਕੰਡੀਸ਼ਨਸ ਨੇ ਕਾਫੀ ਅੱਛੀਆਂ ਨੇ ਜਿਵੇਂ ਆਪਾਂ ਦੇਖ ਸਕਦੇ ਹਾਂ ਕਿ ਉਹ ਜਿਹੜਾ ਵਾਦਰ ਹੈ ਕਾਫੀ ਕਸਟੇਬਲ ਹੈਗਾ ਜਿਵੇਂ ਹਿਊਮਿਡਿਟੀ ਲੈਵਲ ਦੇਖਿਆ ਜਾਵੇ ਤਾਂ ਉਹ ਵੀ ਨੀਅਰ ਟੂ ਨਾਰਮਲੀ ਚੱਲ ਰਿਹਾ ਤੇ ਮਾਰਨਿੰਗ ਦੀ ਹਿਊਮਿਡਿਟੀ ਤੇ ਨੀਂਟ ਦੀ ਹਿਊਮਿਡਿਟੀ ਥੋੜੀ ਜਿਹੀ ਨਾਰਮਲ ਤੋਂ ਜ਼ਿਆਦਾ ਲੱਗ ਰਹੀ ਹੈ ਤੇ ਜਿਹੜਾ ਇਹ ਵਾਦਰ ਹੈ वैसे तो एग्रीकल्चर पॉइंट ऑफ व्यू ਨਾਲ काफी अच्छी ਹੈਗੀ ਹੈ ਕਿ ਅਗਰ بارش ਹੋ ਜਾਂਦੀ ਹੈ ਪਰ ਜਿਸ ਤਰ੍ਹਾਂ ਕੀ ਅੱਜ 70 ਮਿਲੀਮੀਟਰ ਇੱਕ ਦਿਨ ਚ ਹੀ بارش ਹੋ ਗਈ ਹੈ ਸੋ ਇਹਦੇ ਹਿਸਾਬ ਨਾਲ ਥੋੜਾ ਜਿਹਾ ਜਿਹੜਾ ਕ੍ਰੌਪ ਹੈ ਉਹਨੂੰ ਲਗਾਤਾਰ ਆਪਾਂ ਨੂੰ ਦੇਖਦੇ ਰਹਿਣਾ ਪਵੇਗਾ ਕਿ ਕਿਸ ਤਰ੍ਹਾਂ ਨਾਲ ਇਹ ਦਾਇਸਕਟੰਬਾ ਕਿਉਂਕਿ ਜੇ ਜਿਲੀ ਜ਼ਿਆਦਾ ਪਾਣੀ ਜਦੋਂ ਖੜ ਜਾਂਦਾ ਹੈ ਤਾਂ ਉਹ ਵੀ ਛੇਰੋ ਨੁਕਸਾਨ ਕਰਦਾ ਹੈ ਸੋ ਕਿਸੇ ਵੀ ਫਸਲ ਦੇ ਵਿੱਚ ਜੇ ਅਗਰ ਪਾਣੀ ਖੜਾ ਕੀਤਾ ਦੇ ਵਿੱਚ ਤਾਂ ਉਹਨੂੰ ਜੂਰ ਕਟਣ ਦਾ ਪ੍ਰਬੰਧ ਕਰਨਾ ਚਾਹੀਦਾ ਹੈ ਉਸ ਦੇ ਪਾਸੇ ਇਹ ਜਿਹੜਾ ਸਿਸਟਮ ਹੈ ਹਲੇ ਇਹ 6-7 ਤੱਕ بارش ਹੁੰਦੀ ਸੁਭਾਗਣਾ ਹੈ ਬਟ ਇਹ ਆਈਸੋਲੇਟਡ بارش ਹੋਈ ਦੀ ਪੰਜਾਬ ਦੇ ਵਿੱਚ ਹਨ ਸਾਰੇ ਪੰਜਾਬ ਦੇ ਵਿੱਚ ਮਤਲਬ بارش ਦੀ ਸੁਭਾਗਣਾ ਨਹੀਂ ਹੈ ਕਿਤੇ ਕਿਤੇ ਜੜ ਹੋ ਸਕਦੀ ਹੈ ਪਰ ਜਿਹੜੀ ਆਮਡੀਟੀ ਫੋਰਕਾਸਟ ਹੈ ਉਹਦੇ ਅਕੋਰਡਿੰਗਲੀ 7 ਤੋਂ ਬਾਅਦ ਕਾਫੀ ਚਾਂਸਸ ਨੇ ਕਿ ਜਿਹੜੀ بارش ਹੋਣਾ ਹੈ ਉਹ ਥੋੜੇ ਥੋੜੇ ਜਿਹਾ ਬ੍ਰੇਕ ਆਏਗੀ ਉਸ ਤੋਂ ਚਾਰ-ਪੰਜ ਦਿਨ ਜਿਹੜੇ ਆ ਮੌਸਮ ਬਿਲਕੁਲ ਸਾਫ ਬਣ ਜਾਏਗਾ ਦੇਖੋ ਜਿਸ ਤਰ੍ਹਾਂ بارش ਆਪਾਂ ਦੇਖਿਆ ਕਿ ਅੱਜ ਜਿਵੇਂ ਲੁਧਿਆਣਾ ਕਾਫੀ ਵਧੀਆ بارش ਹੋਈ ਹੈ ਬਟ ਇਹ ਹੈ ਕਿ ਸਾਰੇ ਜਿਲ੍ਹਿਆਂ ਦੇ ਜੰਚੀ ਜੀ بارش ਨਹੀਂ ਆ ਜਿੱਥੇ ਨਹੀਂ ਹੋਈ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਕਿਸਾਨ ਵੀ ਆਪਣੇ ਲੋੜ ਦੇ ਅਸਰ ਚੁੱਕੇ ਆ ਆਪਣੇ ਸਿੰਚਾਈ ਦੇ ਸਬੰਧ ਤੇ ਤੇ ਦੂਸਰੀ ਗੱਲ ਇਹ ਹੈ ਕਿ ਜਿੱਥੇ ਵੀ ਕਿਤੇ ਆਪਾਂ ਨੂੰ ਕੋਈ ਡਿਜ਼ੀਜ਼ ਜਾਂ ਕੋਈ ਸੈਟ ਕਰਦਾ ਹੈ ਤਾਂ ਇੱਕ ਜ਼ਰੂਰਤ ਹੈ ਕਿ ਉੱਥੇ ਜਰੂਰ ਕੋਈ ਔੜਿੰਦੀ ਜਿਹੜੇ ਉਹਦੇ ਪ੍ਰਬੰਧ ਕਰਨੇ ਚਾਹੀਦੇ ਹੈ ਮਾਰ ਨਾਲ ਸੰਪਰਕ ਕਰਨਾ ਚਾਹੀਦਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਸਾਇਕੀ ਬਹੁਤ ਅਹੈਂਬ੍ਰਿਟੀ ਲੈਵਲ ਵਧ ਜਾਂਦਾ ਹੈ ਤੇ ਮਸਟ ਇੰਡੀਆ ਤੇ ਨਾਲ ਕਈ ਚੀਜ਼ਾਂ ਦੇ ਰਿਮਾਰਚਿੰਗ ਕਰਦੇ ਆ। ਸੋ ਨਵੀ ਕੋਈ ਕੀਟੀਆਂ ਨੂੰ ਇਹ ਬਿਮਾਰੀ ਵੀ ਆ ਸਕਦੀ ਆ ਜਾਂ ਮੈਸੇਜ ਮੈਂ ਕਿ ਆਲਰੇਡੀ ਜਿਹੜੀਆਂ ਬਿਮਾਰੀਆਂ ਆ ਚੁੱਕੀਆਂ ਨੇ ਸ਼ੀਤ ਲਾਈਟ ਵਗੈਰਾ ਚੰਨੇ ਦੇ ਉੱਪਰ ਉਹ ਵੀ ਕੱਟ ਕਰ ਸਕਦੇ। ਸੋ ਕਿਸਾਨ ਵੀਰ ਹਰ ਤਰ੍ਹਾਂ ਨਾਲ ਜਿਹੜਾ ਹੈ ਉਹ ਆਪਣਾ ਨਿਰੀਖਣ ਕਰਦੇ ਰਹਿਣ। ਏ ਉਸ ਹਿਸਾਬ ਨਾਲ ਲੱਗਦਾ ਖਸਮਾ ਤੇ ਆ। ਕ્યાર ਮੀਂਹ ਪੈਣ ਦੇ ਨਾਲ ਮੌਸਮ ਖੁਸ਼ਕ ਨੂਮਾ ਹੋਇਆ ਜਿਸ ਨਾਲ ਲੋਕਾਂ ਨੂੰ ਗਰਮੀ ਤੋਂ ਵੀ ਕਾਫੀ ਰਾਹਤ ਮਹਿਸੂਸ ਹੋ ਰਹੀ ਹੈ ਪਰ ਕਈ ਥਾਵਾਂ ਤੇ بارش ਨਾਲ ਪ੍ਰਸ਼ਾਸਨ ਦੀ ਪੋਰ ਵੀ ਖੁੱਲ ਕੇ ਸਾਹਮਣੇ ਜਿਸ ਦੇ ਚੱਲਦੇ ਲੋਕਾਂ ਦੇ ਘਰਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਪਾਣੀ ਹੀ ਪਾਣੀ ਨਜ਼ਰ ਆ ਰਿਹਾ ਹੈ। ਹਕੀਕਤ ਟੀਵੀ ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਹਣੀ ਦੀ ਰਿਪੋਰਟ